ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਮੈਂ ਗਵਰਨਮੈਂਟ ਮੈਡੀਕਲ ਕਾਲਜ ਤੇ ਰਜਿੰਦਰਾ ਹਸਪਤਾਲ ਪਟਿਆਲੇ ਦਾ ਦੌਰਾ ਕਰ ਰਿਹਾ ਜੀ ਔਰ ਜਾਇਜ਼ਾ ਲੈ ਰਿਹਾ ਕਿ ਜਿਹੜਾ ਆਪਣੇ ਇੱਥੇ ਸਾਡੇ ਅਖਬਾਰਾਂ ਦੇ ਵਿੱਚ ਖਬਰ ਚੱਲਦੀ ਹੈ ਜਾਂ ਇੱਕ ਮੀਡੀਆ ਦੇ ਵਿੱਚ ਜਿਹੜਾ ਹੈਗਾ ਉਹ ਕੋਵਿਡ ਨੂੰ ਲੈ ਕੇ ਜਿਹੜਾ ਨਵਾਂ ਵੇਰੀਐਂਟ ਹੈ JN1।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਹੜਾ ਆਇਆ ਉਹਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਚੱਲ ਰਹੀਆਂ ਔਰ ਕਿਤੇ ਕਿਤੇ ਜਿਹੜਾ ਹੈਗਾ ਉਹ ਪੈਨਿਕ ਵਾਲੀ ਵੀ ਗੱਲ ਚੱਲਦੀ ਹੈ, ਬਟ ਮੈਂ ਸਾਰਿਆਂ ਨੂੰ ਸ਼ੋਰ ਕਰਨਾ ਚਾਹੁੰਦਾ ਵੀ ਦੇਖੋ, ਇਹ ਸਾਡਾ ਜਿਹੜਾ ਕੋਵਿਡ ਦਾ ਵਾਰਡ ਹੈ ਬਿਲਕੁਲ ਖਾਲੀ ਪਿਆ। ਸਾਡੇ ਕੋਲੇ ਇੱਥੇ ਤੁਸੀਂ ਦੇਖ ਰਹੇ ਹੋ ventilator, high flow nasal cannula ਔਰ ਆਕਸੀਜਨ ਦੀ ਸਪਲਾਈ ਜਿਹੜੀ ਹੈਗੀ ਆ, ਸਾਡੇ ਦੋ ਪਲਾਂਟਸ ਜਿਹੜੇ ਹੈਗੇ ਆ ਉਹ ਚੱਲਦੇ ਪਏ ਆ ਔਰ ਸਾਰੀਆਂ ਐਮਰਜੈਂਸੀ ਮੈਡੀਸਨ ਸਾਰਾ ਅਸੀਂ ਬਿਲਕੁਲ ਤਿਆਰ ਹੈ ਜੀ। ਸਾਡਾ ਜਿਹੜਾ ਸਿਹਤ ਦਾ ਅਮਲਾ ਹੈਗਾ, ਸਾਡੇ ਮੈਡੀਕਲ ਕਾਲਜ ਦੇ ਸਾਰੇ ਡਾਕਟਰ ਸਾਹਿਬਾਨ ਔਰ ਇਹਦੇ ਨਾਲ ਹੀ ਜਿਹੜਾ ਹੈਗਾ ਬਿਲਕੁਲ ਅੱਗੇ ਜਾ ਕੇ ਇਹ ਜਿਹੜਾ ਵਾਰਡ ਹੈ ਜੀ, ਇਸੇ ਤਰ੍ਹਾਂ ਜਿਸ ਤਰ੍ਹਾਂ ਕੋਵਿਡ ਵਾਸਤੇ ਆ ਸਾਡਾ ਇਹ J3N2, ਜਿਹਨੂੰ ਅਸੀਂ ਸਵਾਈਨ ਫਲੂ ਕਹਿੰਦੇ ਆ, ਉਹਦੇ ਵਾਸਤੇ ਵੀ ਵੈਂਟੀਲੇਟਰ ਸਾਰੇ ਸਾਡੇ ਕੋਲ, ਇਹਦੇ ਵਿੱਚ ਵੀ ਸਾਰੀ ਜਿਹੜੀ ਪ੍ਰੈਪਰੇਸ਼ਨ ਹੈ ਵੀ ਖਾਲੀ ਪਿਆ। ਸੋ ਇਸ ਵੇਲੇ ਜਿਹੜੀ ਲੋੜ ਹੈ ਉਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, ਅਸੀਂ ਬਿਲਕੁਲ ਫੁੱਲੀ ਪ੍ਰਿਪੇਅਰਡ ਹੈ ਔਰ ਵੈਸੇ ਵੀ ਜਿਹੜੀ ਹੈਗੀ ਆ ਕੋਈ ਸੀਰੀਅਸ ਥ੍ਰੈਟ ਨਹੀਂ ਹੈ। ਔਰ ਜਿਹੜੀ ਸਾਡੀ ਵਿਸ਼ਵ ਸਿਹਤ ਸੰਸਥਾ ਹੈਗੀ ਆ ਉਹਨੂੰ ਇਹ ਕਹਿੰਦੀ ਆ ਵੀ ਇਹ ਵੇਰੀਐਂਟ ਆਫ ਇੰਟਰਸਟ ਹੈ ਪਰ ਵੇਰੀਐਂਟ ਆਫ ਕੰਸਰਨ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਆਪਾਂ ਨੂੰ ਸਿਰਫ ਤੇ ਸਿਰਫ ਕੌਸ਼ਨ ਦੀ ਲੋੜ ਹੈ। ਜਿਹੜੇ ਬੰਦੇ ਇਮਿਊਨ ਕੰਪਰੋਮਾਈਜ਼ਡ ਹੈ, ਚਾਹੇ ਕੋਈ ਸ਼ੂਗਰ ਦਾ ਮਰੀਜ਼ ਹੈ, ਕੈਂਸਰ ਦਾ ਮਰੀਜ਼ ਹੈ ਜਾਂ ਕਿਸੇ ਵਜ੍ਹਾ ਨਾਲ ਸਟੀਰੋਇਡ ਲੈਂਦਾ, ਕਿਸੇ ਦੇ ਗੁਰਦੇ ਬਦਲੇ ਹੋਏ ਆ, ਗੁਰਦੇ ਫੇਲ ਹੋਏ ਹੋਏ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਬਿਮਾਰੀ ਹੈ, ਸਾਹ ਦੀ ਬਿਮਾਰੀ ਹੈ, ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਭੀੜ ਭੜੱਕੇ ਤੋਂ ਬਚਣ ਦੀ ਲੋੜ ਹੈ। ਉਹਨਾਂ ਨੂੰ ਮਾਸਕ ਦੀ, ਆਮ ਲੋਕਾਂ ਨੂੰ ਅਜੇ ਅੱਜ ਦੀ ਡੇਟ ਦੇ ਵਿੱਚ ਨਹੀਂ ਲੋੜ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ, ਉਹਨਾਂ ਨੇ ਮੇਰੀ ਡਿਊਟੀ ਲਗਾਈ ਹੈ। ਮੈਂ ਪੂਰੇ ਸਟੇਟ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਇਹਦੀ ਮੌਕ ਡਰਿਲ ਵੀ ਕਰ ਚੁੱਕੇ ਹਾਂ ਔਰ ਸਾਡੀ ਸਾਰੀ ਤਿਆਰੀ ਕਰਕੇ ਸਾਡੇ ਪੂਰੇ ਪੰਜਾਬ ਦੇ ਵਿੱਚ ਐਮਰਜੈਂਸੀ ਮੈਡੀਸਨ, ਸਾਰੀਆਂ ਦਵਾਈਆਂ, ਸਾਰੀ ਆਕਸੀਜਨ ਦੇ ਪਲਾਂਟ ਸਾਰੇ ਸਾਡੇ ਚੱਲਦੇ ਆ। RT-PCR ਦਾ ਟੈਸਟ ਹੋ ਰਿਹਾ, ਅਜੇ ਕੇਸਿਸ ਬਹੁਤ ਘੱਟ ਆ ਰਹੇ ਆ ਔਰ ਅਸੀਂ ਜਿਹੜਾ ਇਹਦਾ ਹੈਗਾ ਜੀਨੋਮ ਸੀਕੁਐਂਸਿੰਗ ਵਾਸਤੇ, ਤਾਂ ਕਿ ਸਾਨੂੰ ਪਤਾ ਲੱਗੇ ਨਵਾਂ ਵੇਰੀਐਂਟ ਅਜੇ ਪੰਜਾਬ ਦੇ ਵਿੱਚ ਰਿਪੋਰਟ ਨਹੀਂ ਹੋਇਆ। ਕੋਈ ਐਡਮਿਸ਼ਨਸ ਜਾਂ ਸਾਡੇ ਕੋਲੇ ਪਟਿਆਲੇ 'ਚ ਤੁਹਾਨੂੰ ਦਿਖਾਇਆ ਐਡਮਿਸ਼ਨਸ ਨਹੀਂ ਹੈ, ਕੋਈ ਐਡਮਿਸ਼ਨਸ ਨਹੀਂ ਆ ਰਹੀਆਂ ਜ਼ਿਆਦਾ।
ਬੜੀ ਮਾਈਲਡ ਡਿਜ਼ੀਜ਼ ਹੈ, ਬਟ ਇਹਦੇ ਬਾਵਜੂਦ ਵੀ ਜਿਹੜਾ ਕੋਵਿਡ ਐਪਰੋਪ੍ਰੀਏਟ ਜਿਹੜਾ ਬਿਹੇਵੀਅਰ ਹੈ, ਉਹਨੂੰ ਜ਼ਰੂਰ ਤੁਸੀਂ ਫੋਲੋ ਕਰੋ ਔਰ ਜਿਹੜੇ ਨੋਰਮਸ ਹੈਗੇ ਆ, ਉਹਨਾਂ ਨੂੰ ਜ਼ਰੂਰ ਫੋਲੋ ਕਰੋ। ਤੇ with these words I wish you all the best and ਆਪਣਾ ਨਵਾਂ ਸਾਲ ਆ ਰਿਹਾ ਹੈਗਾ, ਖੁਸ਼ੀਆਂ ਮਨਾਓ, ਧਿਆਨ ਰੱਖੋ, ਆਪਣਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ, ਆਪਣਾ ਪਰਿਵਾਰ ਦਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ ਜੀ।